ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਿਆਰ ਤੁਰ ਹੋ ਗਏ, ਟਾਈਮ ਹੋ ਗਿਆ 10:30 ਦਾ, 10:45 ਹੀ ਹੋ ਗਏ ਹੈਂ?
ਹਾਂਜੀ, ਹਾਂਜੀ।
10:45 ਹੋ ਗਏ ਤੇ ਬਰਾਤ ਹਲੇ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਸੀ ਉੱਥੋਂ। ਐਂ ਲਾ ਲਓ ਵੀ ਉਹਨਾਂ ਨੇ ਥੋੜਾ ਆਪਣੇ ਤੋਂ ਨੇੜੇ ਵੀ ਜਾਣਾ, ਅੱਧੇ ਘੰਟੇ ਦੀ ਵਾਟ ਦਾ ਫਰਕ ਤੇ ਹੁਣ ਅਸੀਂ ਤੁਰਨ ਲੱਗੇ ਆਂਗੇ।
ਅੱਧੇ ਘੰਟੇ ਦਾ।
ਮੈਨੂੰ ਬਣਾਉਣਾ ਡਰਾਈਵਰ ਅੱਜ ਇਹਨਾਂ ਨੇ, ਕਹਿੰਦੇ ਗੱਡੀ ਪ੍ਰਾਹੁਣੇ ਤੂੰ ਹੀ ਚਲਾਉਣੀ ਹੈਗੀ। ਚਲੋ ਬੈਠੋ ਭਰਾ ਦਬਾ ਦਬ। ਬਾਕੀ ਤਿਆਰੀ ਤੁਰੀ ਦੇਖ ਲਓ ਸਾਰੇ ਬੰਦਿਆਂ ਦੀ। ਬਲਜਿੰਦਰ ਨੇ ਪਾਇਆ ਅੱਜ ਮਸਟਰਡ ਕਲਰ ਦਾ ਸੂਟ ਆ, ਪੂਰਾ ਵਧੀਆ।
ਚਲੋ।
ਫੜਿਆ ਜੀ। ਨਹੀਂ, ਮੈਂ ਆਪਦੇ ਆਪ ਨੂੰ ਦਿਖਾ ਰਿਹਾ ਸੀ ਸ਼ੀਸ਼ੇ 'ਚ। ਆ ਜਾਓ ਸਾਰੇ।
ਸੈਂਡਲ।
ਉਹ ਬੂਟ ਕਾਹਨੂੰ ਮਿੱਧੀ ਜਾਂਦੇ?
ਗੱਡੀ 'ਚ ਫਿੱਟ ਹੋ ਗਏ ਅਸੀਂ ਸਾਰੇ ਜਾਣੇ ਤੇ ਪਿੱਛੇ ਬਹਿ ਗਏ ਚਾਰ ਜਾਣੇ, ਮਹਾਂਵੀਰ ਨੂੰ ਗੋਦੀ 'ਚ ਕਰ ਲਿਆ ਇਹਨਾਂ ਨੇ।
ਮਹਾਂਵੀਰ ਦੇ ਕੱਪੜਿਆਂ 'ਚ ਵਾਲ ਪਾ ਲੈਣੇ ਮੇਰੇ।
ਨਹੀਂ ਪਾਉਂਦਾ ਹੈਗਾ। ਸਾਰੇ ਜਾਣੇ ਬਹਿ ਗਏ। ਕੋਮਲ, ਯੁਵਰਾਜ ਤੇ ਰੁਪਿੰਦਰ ਤਾਂ ਉੱਥੇ ਹੀ ਰਹਿ ਪਏ ਸੀਗੇ ਕੱਲ। ਯੁਵਰਾਜ ਤਾਂ ਪਰਸੋਂ ਦੇ ਗਿਆ ਹੋਇਆ ਨਾ।
ਹਾਂਜੀ।
ਇਹ ਨਾਨਕਿਆਂ ਦਾ ਵਿਆਹ ਫਿਰ।
ਹਾਂ, ਨਾਨਕਿਆਂ ਦਾ ਵਿਆਹ ਫਿਰ, ਸਹੀ ਗੱਲ ਆ। ਤੇ ਅਸੀਂ ਹੁਣ ਤੁਰਨ ਲੱਗੇ ਆਂਗੇ।
ਚਲੋ, ਗੱਡੀ ਆ ਗਈ ਪਿੱਛੇ।
ਗੱਡੀ ਲੰਘ ਲੈਣ ਦੇਣਾ, ਕੋਈ ਨੀ, ਲੰਘ ਜਾਣ ਦੇ। ਲਓ ਜੀ, ਪਹੁੰਚ ਗਏ ਅਸੀਂ। ਭਰ ਲਿਆ ਨੇ ਆਪਦਾ ਪਲੇਟ। ਬੜੀ ਭੁੱਖ ਲੱਗੀ ਸੀ, ਹੁਣ ਤਾਂ ਰੋਟੀ ਖਾ ਕੇ ਆਏ ਸੀ ਹਲੇ।
ਮੈਂ ਨਹੀਂ ਖਾਧੀ ਰੋਟੀ।
ਪਕੌੜੇ ਖਾਣੇ ਤਾਂ ਨਹੀਂ ਖਾਧੀ? ਵੀ ਢਿੱਡ ਖਾਲੀ ਰੱਖੀ ਹੈ।
ਖਾ ਲਓ ਬੇ, ਖਾ ਲੈ। ਹਾਂਜੀ, ਬਰਾਤ ਹਜੇ ਆਈ ਨਹੀਂ ਹੈਗੀ, ਆਨੰਦ ਕਾਰਜ ਕਰਾ ਰਹੇ ਆ ਉਹ। ਟਾਈਮ ਹੋ ਗਿਆ, 1 ਵੱਜਣ ਵਾਲਾ ਵਾ। ਚਾਹ ਲੱਗ ਗਈ, ਅਸੀਂ ਪਕੌੜੇ ਪਕੌੜੇ ਖਾਣ ਲੱਗ ਗਏ ਹੁਣ।
ਕੁਲਵਿੰਦਰ ਹੋਣੀ ਬੈਠੇ ਆ, ਕੁਲਵਿੰਦਰ, ਮਹਾਵੀਰ, ਗੁਰਮੇਹਰ ਆ, ਨਾਨੀ ਬੈਠੀ ਆ, ਮੰਮੀ ਬੈਠੇ ਨੇਗੇ। ਬੈਠੇ ਬੈਠੇ ਭੁੱਖ ਲੱਗੀ ਸੀ ਨਾ। ਬਰਾਤ ਨੂੰ ਲੱਗੂ ਹਲੇ ਅੱਧਾ ਪੌਣਾ ਘੰਟਾ ਹੋਰ, ਹੈ? ਹਾਂ। ਘੰਟਾ ਲੱਗ ਜੂ। ਮਠਿਆਈ ਘਰ ਦੀ ਬਣਵਾਈ ਲੱਗਦੀ ਇਹਨਾਂ ਨੇ ਮੈਨੂੰ, ਹਨਾ?
ਘਰ ਦੀ ਆ।
ਬਹੁਤ ਟੇਸਟੀ ਮਠਿਆਈ, ਘਰ ਦੀ ਬਣੀ ਲੱਗਦੀ ਆ ਸਾਰੀ। ਆਹ ਮੁੰਡਾ ਕੁੜੀ ਨੇ ਜੀ ਵਿਆਹ ਵਾਲੇ। ਦੇਖੋ, ਜੋੜੀ ਬਹੁਤ ਸੋਹਣੀ ਆ। ਆਹ ਫੋਟੋ ਲੱਗੀ ਹੋਈ ਇੱਕ। ਅਸੀਂ ਬਾਹਰ ਆ ਕੇ ਬਹਿ ਗਏ ਸੀਗੇ, ਕਿਉਂਕਿ ਅੰਦਰ ਰੌਲਾ ਬਹੁਤ ਪੈ ਰਿਹਾ ਸੀ। ਡੀਜੇ ਨੂੰ ਚੈੱਕ ਚੁੱਕ ਕਰ ਰਹੇ ਸੀ, ਆਵਾਜ਼ ਫੁੱਲ ਕੀਤੀ ਸੀ ਉਹਨਾਂ ਦੀ। ਕੁਲਵਿੰਦਰ ਨੂੰ ਲੱਗ ਗਈ ਗਰਮੀ ਆਉਣ, ਇਹ ਕੱਪੜਿਆਂ ਤੋਂ ਬਾਹਰ ਹੋਣ ਲੱਗ ਗਿਆ ਹੌਲੀ ਹੌਲੀ। ਹੁਣ ਬਾਸਕਟ ਜਿਹੀ ਤਾਂ ਲਾਹਤੀ ਅੰਦਰੋਂ, 3 ਪੀਸ ਤੋਂ 2 ਪੀਸ ਤੇ ਆ ਗਿਆ ਹੁਣ ਇਹ।
ਫਿਰ ਵਨ ਪੀਸ ਤੇ ਆ ਜਾਊ।
ਹੌਲੀ ਹੌਲੀ ਮੈਨੂੰ ਲੱਗਦਾ ਪੈਂਟ ਸ਼ਰਟ ਤੇ ਹੀ ਹੋ ਜਾਣਾ ਕੰਮ। ਗਰਮੀ ਜਿਹੜੇ ਹਿਸਾਬ ਦੀ ਆ ਨਾ, ਗਰਮੀ ਬਾਹਲੀ ਆ।
ਟਾਈਮ ਹੋ ਗਿਆ 1:34 ਮਿੰਟ ਹੋ ਗਏ ਕੁਲਵਿੰਦਰ।
ਪਤਾ ਨਹੀਂ।
ਦੇਖ ਤਾਂ।
ਹਾਂਜੀ।
1:30 ਵੱਜ ਗਿਆ, ਬਰਾਤ ਨੂੰ ਉਡੀਕਦੇ ਆ।
ਇਹਦੇ ਨੂੰ ਚੱਕ, ਮੈਂ ਤੁਹਾਡੀ ਖਿੱਚਦਾ।
ਉਹਨਾਂ ਨੂੰ ਹੁਣ ਪਕੌੜੇ ਨਸੀਬ ਹੋਏ, ਇਹ ਪਹਿਲਾਂ ਖਾਣ ਲੱਗ ਗਈ ਚੱਕ ਕੇ ਪਲੇਟ ਚੋਂ ਬਲਜਿੰਦਰ। ਹੈਂ? ਰੱਜੀ ਨਹੀਂ ਸੀ ਅੰਦਰ ਹਲੇ?
ਤੇ ਜਿੰਨਾ ਖਾਣ ਲੱਗੀ ਆ।
ਬੋਲਦੇ ਇਹਨੂੰ, ਰੁਪਿੰਦਰ ਨੂੰ ਹੁਣ ਮਿਲਿਆ ਕਿ ਖਾਣ ਨੂੰ। ਭੁੱਖ ਲੱਗੀ ਹੋਊਗੀ ਪੂਰੀ ਰੁਪਿੰਦਰ, ਹੈਂ?
ਤਿਆਰ ਤਾਂ ਹੋ ਗਈ ਨਾ ਕਦੇ। ਮੈਂ ਨਹੀਂ ਤਿਆਰ ਹੋ ਕੇ ਰਾਜੀ।
ਰੁਪਿੰਦਰ, ਮੈਂ ਕਿਹਾ ਭੁੱਖ ਲੱਗੀ ਹੋਊ ਪੂਰੀ।
ਮਰ ਗਏ।
ਘਰੇ ਖਾ ਕੇ ਨਹੀਂ ਆਏ?
ਟਾਈਮ ਵੀ ਬਹੁਤ ਹੋ ਗਿਆ, 2 ਵੱਜਣ ਵਾਲੇ ਹੋ ਗਏ। ਰਾਤ ਵੀ ਪਹੁੰਚ ਗਈ ਬਸ। ਕਰਦੇ ਆ ਤਿਆਰੀ।
ਕੱਪੜੇ ਚੇਂਜ ਕਰਨੇ ਆ। ਪਹਿਲਾਂ ਸੂਟ ਪਾਇਆ ਸੀ ਕੁੜੀ ਨੇ ਨੰਦਾ ਉੱਤੇ, ਤੇ ਹੁਣ ਕੁੜੀ ਲਹਿੰਗਾ ਪਾ ਕੇ ਆਊਗੀ।
ਉਹ ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ। ਨੱਚਾਂ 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 ਨੀ ਮੈਂ ਨੱਚਦੀ ਨਾ ਥੱਕਾਂ। ਮੇਰੇ ਨੱਚਦੀ। ਅੱਜ ਨੱਚਣਾ, ਅੱਜ ਨੱਚਣਾ, ਅੱਜ ਨੱਚਣਾ।
ਵਾਲੇ ਦੀ ਅਲੀ ਨਗਰ ਦੀ ਕੌਣ ਵਾਲੇ ਸਾਨੂੰ ਵਾਲੇ ਦੀ ਅਲੀ ਨਗਰ ਦੀ ਕੌਣ ਵਾਲੇ ਸਾਨੂੰ ਵਾਲੇ ਦੀ ਅਲੀ ਨਗਰ ਦੀ।
25 ਟੂ 51,000 ਰੁਪਏ। ਭੈਣ ਲੈ ਕੇ ਜਾਣੀ ਆ ਸਾਡੀ ਅਫਸਰ ਨੂੰ। ਹੋ ਗਈ, ਅਜੇ ਅਸੀਂ ਭੇਜੀ ਤਾਂ ਨਹੀਂ। ਕਾਲੀ ਆ, ਕੋਈ ਨਾ ਕਾਲੀ। ਪਹਿਲਾਂ ਤਾਂ ਤੁਸੀਂ ਜੁੱਤੀ ਚਕਾਈ ਦੀ ਤੇ ਉਹਦੇ ਜੁੱਤੀ।
ਹਾਂਜੀ, ਵਿਆਹ ਦੇਖ ਕੇ ਆ ਗਏ ਸੀਗੇ ਜੀ ਅਸੀਂ ਤੇ ਲੇਟ ਬਾਹਲੀ ਹੋ ਗਏ ਫਿਰ। ਅੱਜ ਫਿਰ ਇੱਥੇ ਹੀ ਰਹਿ ਲਾਂਗੇ, ਸਵੇਰੇ ਜਾਵਾਂਗੇ। ਹੁਣ ਅਸੀਂ ਸਵੇਰੇ 5 ਵਜੇ ਤੁਰਾਂਗੇ।
ਦਿਨ ਜਲਦੀ।
ਹਾਂ, ਵਿਆਹ ਲੇਟ ਹੀ ਬਹੁਤ ਕਰਤਾ ਕੰਮ ਹਨਾ।
ਐਵੇਂ ਹੀ ਇੱਕ ਆਇਆ, ਪਤਾ ਕੀ ਆ, ਲੇਟ ਤਾਂ ਹੋਣ ਲੱਗ। ਪਹਿਲਾਂ ਤਾਂ ਆਨੰਦ ਕਾਰਜ ਸੂਟ ਵਿੱਚ ਕਰਦੇ ਆ, ਕੁੜਤੇ ਪਜਾਮੇ ਚ ਕਰਦੇ ਆ, ਫਿਰ ਉਹ ਕੱਪੜੇ ਚੇਂਜ ਕਰਦੇ ਆ, ਲਹਿੰਗਾ ਪਾਉਂਦੇ ਆ ਬਾਅਦ ਚੋਂ।
ਫਿਰ ਚਾਹ ਪੀਤੀ, ਚਾਹ ਵੀ ਆ ਕੇ ਪੀਤੀ, ਚਾਹ ਪੀ ਕੇ ਫਿਰ ਚਲੇ ਗਏ।
ਚਾਹ ਹੋਰ ਫਿਰ ਕੁੜੀ ਦਾ ਕਹਿੰਦੇ ਮੇਕਅਪ ਖਰਾਬ ਹੋ ਗਿਆ, ਫਿਰ ਦੁਬਾਰਾ ਮੇਕਅਪ ਕੀਤਾ ਸਾਰਾ।
ਚਲੋ ਹੁਣ ਰੋਟੀ ਖਾਂਦੇ ਆ।
ਅੱਜ ਵਿਆਹ ਤੋਂ ਆ ਕੇ ਬਣਾਈ ਹੈ ਮੂੰਗੀ ਮਸਰੀ ਦੀ ਦਾਲ। ਕਹਿੰਦੇ ਨੇ ਮੂੰਗੀ ਮਸਰੀ ਦੀ ਦਾਲ ਜਿਹੜੀ ਉਹ ਵਿਆਹ ਤੋਂ ਜਾ ਕੇ ਬਹੁਤ ਸਵਾਦ ਲੱਗਦੀ ਆ।
ਵਿਆਹ ਤੋਂ ਆਈਏ ਕਦੇ ਦੂਰੋਂ ਨੇੜੇ ਆਈਏ ਘੁੰਮ ਫਿਰ ਕੇ।
ਇਹ ਗੱਲ ਸਾਡੇ ਚੰਡੀਗੜ੍ਹ ਵਾਲੇ, ਮੋਹਾਲੀ ਵਾਲੇ ਭੋਲੀ ਮਾਸੀ ਵੀ ਕਹਿੰਦੇ ਹੁੰਦੇ ਆ ਵਿਆਹ 'ਚ ਜਾ ਕੇ, ਕਹਿੰਦੇ ਜਦੋਂ ਵਿਆਹ 'ਚ ਜਾਂਦੇ ਆ ਨਾ, ਮੂੰਗੀ ਮਸਰੀ ਦੀ ਦਾਲ ਬਹੁਤ ਸਵਾਦ ਲੱਗਦੀ ਆ।
ਉਹੀ ਹਾਂ, ਮੁੜ ਕੇ ਆ ਕੇ ਲੱਗਦਾ। ਹਾਂ ਸਹੀ ਗੱਲ ਆ।
ਸਹੀ ਗੱਲ ਆ, ਸਵਾਦ ਲੱਗਦੀ ਆ। ਮੈਂ ਮੂੰਗੀ ਮਸਰੀ ਦੀ ਦਾਲ ਭਾਬੀ ਕੋਲ, ਕਿ ਭਾਬੀ ਉੱਥੇ ਰਹਿ ਪਈ, ਭਾਬੀ ਵੀ ਰਹਿ ਪਈ, ਭਤੀਜੀ ਵੀ ਰਹਿ ਪਈ, ਭਤੀਜਾ ਵੀ ਰਹਿ ਪਿਆ। ਉਹ ਕਹਿੰਦਾ ਵਿਆਹ ਵੀ ਦੇਖ ਕੇ ਆਉਣਾ ਨਾ, ਪੇਕਿਆਂ ਦਾ ਵਿਆਹ ਵਾ। ਫਿਰ ਰੋਟੀ ਰੋਟੀ ਮੈਂ ਬਣਾਈ ਆ ਤੇ ਮੈਂ ਮਸਰੀ ਦੀ ਦਾਲ ਬਣਾ ਲਈ।
ਆ ਕੰਨਾਂ ਵਾਲੇ ਤੇਰੀ ਚੁੰਨੀ ਨਾਲ ਮੈਚ ਕਰਕੇ ਇਹ ਵੀ ਵਧੀਆ ਹੋ ਗਿਆ ਕੰਮ ਹੈ।
ਇਹਦੇ ਨਾਲ ਵੀ ਮੈਚ ਕਰ ਗਏ ਕੰਨਾਂ ਨੇ।
ਕੀ?
ਕੁਲਵਿੰਦਰ ਆ ਗਿਆ ਸੀਗਾ, ਡੈਰੀ ਤੋਂ ਆ ਗਿਆ ਇਹ ਕੰਮ ਕੁਮ ਨਿਬੇੜ ਕੇ ਹੈ।
ਮੈਂ ਫੋਨ ਚਾਰਜ ਦੇ ਰਿਹਾ ਹੁੰਦਾ।
ਚਲੋ ਦੇਖੋ ਦੇਖੋ ਹੋ ਗਿਆ, ਚਲੋ ਵਧਾਈਆਂ।
ਹੋ ਗਿਆ, ਹੋ ਗਿਆ, ਹਾਂਜੀ।
ਤੇ ਇਹਦਾ ਤਾਂ ਵਿਆਹ ਵਿਚਾਰੇ ਦਾ ਪੂਰਾ ਪੂਰਾ ਹੀ ਹੁੰਦਾ, ਕਿਉਂਕਿ ਟਾਈਮ ਤੇ ਆਉਣਾ ਹੁੰਦਾ ਇਹਨੇ 5 ਵਜੇ ਨੂੰ ਮੁੜ ਕੇ।
ਮੰਮੀ ਪੰਗੇ
ਇਹਦਾ ਤਾਂ ਵਿਆਹ ਇਹੋ ਜਿਹਾ ਹੀ ਹੁੰਦਾ ਕੁਲਵਿੰਦਰ ਦਾ ਤਾਂ।
ਵੀਰੇ ਕਰਕੇ ਮੁੜਨਾ ਪੈਣਾ ਹੁਣ ਇਹਦਾ। ਸੀ ਚਾਹੇ ਘੰਟਾ ਲੇਟ ਆ ਜਾਂਦੇ, ਫਿਰ ਵੀਰੇ ਨੇ 5 ਵਜੇ ਡੇਅਰੀ ਜਾਣਾ ਹੀ ਹੁੰਦਾ ਹਰ ਹਾਲਤ। ਦੁਨੀਆ ਇੱਧਰ ਦੀ ਇੱਧਰ ਆ ਜਾਊ, ਡੇਅਰੀ 5 ਵਜੇ ਜਾਣਾ ਹੀ ਜਾਣਾ ਹੈ, ਇਹਦੀ ਮਜਬੂਰੀ ਹੈ ਇਹ ਗੱਲ।
ਸਹੀ ਗੱਲ ਆ, ਮੀਂਹ ਆਵੇ, ਹਨੇਰੀ ਆਵੇ, ਬਿਮਾਰ ਹੋਵੇ, ਜੋ ਮਰਜ਼ੀ ਹੋਵੇ ਇਹ।
ਜਿਹੜੀ ਦੂਰ ਮਰਜ਼ੀ ਵਿਆਹ ਗਿਆ ਹੋਵੇ ਨੇ, ਉਹ ਟਾਈਮ ਤੇ ਮੁੜਨਾ ਹੀ ਮੁੜਨਾ ਇਹਨੂੰ, ਇਹ ਔਖਾ ਵਿਚਾਰੇ ਨੂੰ। ਜੇ ਡੇਅਰੀ ਡੂਰੀ ਦਾ ਨਾ ਕੋਈ ਹੋਰ ਕੰਮ ਹੋਵੇ, ਫਿਰ ਚਾਹੇ ਇਹ ਰਾਤ ਵੀ ਰਿਹਾ ਹੋਵੇ ਕਿਤੇ ਜਾ ਕੇ, ਜਾਂ ਇਹ ਰਾਤ ਨੂੰ ਹਨੇਰੇ ਹੋਏ ਵੀ ਆ ਜਾਵੇ ਨਾ। ਫਿਰ ਅਸੀਂ ਇੱਕ ਗੱਡੀ ਲੈ ਕੇ ਗਏ ਸੀ, ਅਸੀਂ ਵੀਰੇ ਦੇ ਨਾਲ ਹੀ ਮੁੜੇ ਆਏ।
ਚਲੋ ਠੀਕ ਆ ਜੀ ਫਿਰ ਹੁਣ।
ਰੋਟੀ ਖਾਓ।
ਹਾਂ, ਮੈਂ ਰੋਟੀ ਖਾਣਾ ਤੇ ਅਗਲੇ ਵਲੌਗ 'ਚ ਮਿਲਾਂਗੇ ਹੁਣ ਫਿਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਗਲੇ ਬਲੌਗ ਤੁਹਾਨੂੰ ਮਿਲਦੇ ਆ। ਸਾਨੂੰ ਸੋਹਣੇ ਸੋਹਣੇ ਕਮੈਂਟ ਵੀ ਕਰਿਓ ਤੇ ਲਾਈਕ ਸ਼ੇਅਰ ਵੀ ਕਰਿਓ।